ਮੈਂ ਪੱਟ ਲਏ ਪੂਰਨਾ ਵੇ।
ਗੋਰੇ ਰੰਗ ਨੂੰ ਭਭੂਤੀ ਲਾ ਕੇ।
ਮੇਰਾ ਕੱਢਿਆ
ਕਾਲਜਾ ਵੇ, ਖੂਨੀ ਨੈਣਾਂ ਦੇ ਤੀਰ ਚਲਾ ਕੇ।
ਮੇਰਾ ਕੱਢਿਆ ਕਾਲਜਾ
ਵੇ, ਖੂਨੀ ਨੈਣਾਂ ਦੇ ਤੀਰ ਚਲਾ ਕੇ।
ਮੋਢੇ ਕੰਬਲੀ, ਮੋਢੇ ਕੰਬਲੀ, ਮਲੀ
ਹੱਥ ਵਿੱਚ ਕਾਸਾ। ਹੱਥ ਵਿੱਚ ਕਾਸਾ। ਭਭੂਤੀ ਅੰਗ ਜੋਗੀਆ।
ਭਗਵੇਂ ਰੰਗ ਦਾ ਭਗਵੇਂ ਰੰਗ ਦਾ ਰੰਗ ਨਾ ਮਿਲ
ਬਾਣਾ ਕਰ ਲਿਆ। ਬਾਣਾ ਪਾ ਲਿਆ। ਗਿਆ ਰੰਗ ਜੋਗੀਆ।
ਘਰ ਬਗਾਨੇ ਜਿੱਥੋਂ ਦੀ
ਪੱਟ ਪੱਟ ਸੁੱਟ ਦੇ, ਜਾਵੇਂ ਲੰਘ ਜੋਗੀਆ।
ਘਰ ਬਗਾਨੇ ਜਿੱਥੋਂ ਦੀ ਓਏ ਸ਼ਕਲ ਦੇਖ ਕੇ ਸੁੰਦਰਾਂ ਭੁੱਲ ਗਈ,
ਪੱਟ ਪੱਟ ਸੁੱਟ ਦੇ, ਜਾਵੇਂ ਲੰਘ ਜੋਗੀਆ। ਲੁੱਟ ਲਈ ਅਲਖ ਜਗਾ ਕੇ।
ਮੈਂ ਪੱਟ ਲਏ ਪੂਰਨਾ
ਵੇ, ਗੋਰੇ ਰੰਗ ਨੂੰ ਭਭੂਤੀ ਲਾ ਕੇ।
ਮੇਰਾ ਕੱਢਿਆ
ਕਾਲਜਾ ਵੇ, ਖੂਨੀ ਨੈਣਾਂ ਦੇ ਤੀਰ ਚਲਾ ਕੇ।
ਓਏ ਪਾ ਦਈਏ ਖੈਰ ਪਾ ਦਈਏ
ਫਕੀਰਾਂ ਤਾਈਂ, ਖੈਰ ਫਕੀਰਾਂ ਤਾਈਂ।
ਨਾ ਕਰ
ਐਨੀਆਂ ਅੜੀਆਂ ਨੀ।
ਪਾ ਦਈਏ
ਖੈਰ ਫਕੀਰਾਂ ਤਾਈਂ।
ਨਾ ਕਰ
ਐਨੀਆਂ ਅੜੀਆਂ ਨੀ।
ਹੁਸਨ ਜਵਾਨੀ ਦੰਦਾਂ ਚ
ਨੀ ਮਾਣ ਫੁੱਲਾਂ ਦਾ, ਮੇਖਾਂ ਜੜੀਆਂ ਨੀ।
ਹੁਸਨ ਜਵਾਨੀ ਦੰਦਾਂ ਚ ਮੇਖਾਂ ਹੁਸਨ ਜਵਾਨੀ ਦੰਦਾਂ ਚ
ਮਾਣ ਫੁੱਲਾਂ ਦਾ, ਜੜੀਆਂ ਨੀ। ਮਾਣ ਫੁੱਲਾਂ ਦਾ, ਮੇਖਾਂ ਜੜੀਆਂ ਨੀ।
ਹੁਸਨ ਦੇ ਉੱਤੇ ਮਹਿਲਾਂ ਦੇ ਉੱਤੇ
ਤਾਂ ਪਾ ਕੇ ਚੜ੍ਹੀਆਂ ਨੀ। ਅੱਖੀਆਂ ਦੇ ਵਿੱਚ ਕਜਲਾ ਪਾ ਕੇ ਮਹਿਲਾਂ ਦੇ ਚੜ੍ਹੀਆਂ ਨੀ।
ਉੱਤੇ ਅੱਖੀਆਂ ਦੇ ਵਿੱਚ ਉੱਤੇ ਮਹਿਲਾਂ ਦੇ ਓਏ ਆਟੇ ਦਾ
ਪਾ ਕੇ ਸੁਰਮਾ ਚੜ੍ਹੀਆਂ ਨੀ। ਚੁਟਕਾ ਪਾ ਦੇ, ਹੋਰ ਨਾ ਮੰਗਦੇ ਕੋੜੀ। ਸੁੰਦਰਾਂ ਨੀ, ਸਾਧੂ ਖਾਲੀ ਮੂਲ ਨਾ ਮੋੜੀਂ। ਦੁਬਾਰੇ ਨੀ, ਮਾਲਕ ਦੇਊ ਪੁੱਤਰਾਂ ਦੀ ਜੋੜੀ। ਦੁਬਾਰੇ ਨੀ, ਰੱਬ ਤੈਨੂੰ ਦੇਊ ਪੁੱਤਰਾਂ ਦੀ ਜੋੜੀ।